ਅੰਗਿਆਰ ਤੇ ਤਿਲ ਫੁੱਟਦੇ ਨੇ, ਮੁੰਡਿਆਂ ਦੇ ਵੀ ਦਿਲ ਟੁੱਟਦੇ ਨੇ। ਫੁੱਲ ਟਾਹਣੀਓਂ ਖਿੱਲ ਟੁੱਟਦੇ ਨੇ, ਮੁੰਡਿਆਂ ਦੇ ਵੀ ਦਿਲ ਟੁੱਟਦੇ ਨੇ। ਯਾਰੀ ਦੇ ਵਿੱਚ ਯਾਰ ਮਾਰ, ਯਾਰ ਦੇ ਨਜ਼ਰੀਂ ਪੈ ਜੇ ਖਾਰ, ਧੋਖਾ ਦੇ ਜੇ ਜਿਗਰ ਦਾ ਯਾਰ, ਸੀਨੇ ਪੱਕੀ ਪਵੇ ਕਟਾਰ। ਵਜ੍ਹਾ ਬਣਾ ਕੇ ਦਗਾ ਕਮਾ ਕੇ ਯਾਰ ਜਦੋਂ ਚਮੜੀ ਛਿੱਲ ਸੁੱਟਦੇ ਨੇ, ਉਦੋਂ ਮੁੰਡਿਆਂ ਦੇ ਵੀ। ਰੋ ਨਹੀਂ ਸਕਦੇ, ਹੱਸ ਨਹੀਂ ਸਕਦੇ, ਮੁੰਡੇ ਦੁੱਖੜੇ ਦੱਸ ਨਹੀਂ ਸਕਦੇ। ਰੋ ਨਹੀਂ ਸਕਦੇ, ਹੱਸ ਨਹੀਂ ਸਕਦੇ, ਮੁੰਡੇ ਦੁੱਖੜੇ ਦੱਸ ਨਹੀਂ ਸਕਦੇ। ਜੱਗ ਵਿੱਚ ਰੁਤਬੇ ਰੱਖਣ ਦੇ ਲਈ ਹੰਝੂਆਂ ਨੂੰ ਪਾ ਵੱਸ ਨਹੀਂ ਸਕਦੇ। ਨਾਜ਼ੁਕ ਹੋਵਣ, ਆਪਾ ਖੋਵਣ, ਜੇ ਕਿਤੇ ਰੋਵਣ, ਫਿਰ ਅੰਬਰੀ ਬੱਦਲ ਹਿੱਲ ਉੱਠਦੇ ਨੇ। ਉਦੋਂ ਕਿਆ ਬਾਤ, ਜਿਉਂਦੇ ਰਹੋ। ਹੋਵੇ ਸਿਦਕ ਨਾਲ ਇਸ਼ਕ ਕਮਾਇਆ, ਹੋਵੇ ਸਿਦਕ ਨਾਲ ਇਸ਼ਕ ਕਮਾਇਆ, ਕਿਸੇ ਦੀ ਖਾਤਰ ਆਪ ਗਵਾਇਆ। ਯਾਰ ਨੂੰ ਰੱਬ ਦੀ ਥਾਂ ਤੇ ਰੱਖ ਕੇ ਹੋਵੇ ਮਿੱਟੀਓਂ ਤਖਤ ਬਿਠਾਇਆ। ਜਦੋਂ ਸੱਜਣ ਬਣ ਕੇ ਗੈਰ ਕਮਾ ਜੇ ਵੈਰ ਤੇ ਢਾਹ ਜੇ ਕਹਿਰ, ਜਦੋਂ ਰਿਸ਼ਤੇ ਦਿੱਤਿਆਂ ਢਿੱਲ ਛੁੱਟਦੇ ਨੇ, ਉਦੋਂ।